ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਉਧਰ ਗੁੱਜਰ ਬਾਈ ਆ ਆ ਰਿਹਾ ਏ ਹੌਲਾ ਹੋ ਕੇ, ਹੌਲਾ ਹੋ ਕੇ ਆ ਰਿਹਾ। ਤੇ ਇੱਧਰ ਮਹਿਕ ਲੱਗਿਆ ਹੋਇਆ, ਬਾਕੀ ਦਿਖਾਉਂਦਾ ਤੁਹਾਨੂੰ ਸਾਰੀਆਂ ਚੀਜ਼ਾਂ ਸਮਝਾਉਂਦਾ। ਅੱਜ ਦੀ ਲਾਈਵ ਵੀਡੀਓ ਹੈ ਤੇ ਡਾਇਆ ਯੂਰੀਆ। ਚਾਹ ਪੀ ਲਈ ਭਾਈ?
ਹਾਂਜੀ,
ਹੋਰ ਕੋਈ ਸੇਵਾ?
ਬਸ ਇਹ ਬਈ ਚਾਹ ਪੀ ਲਈ।
ਹਾਂ ਹੂੰ ਅੱਜ ਲਿਆਉਂਦਾ ਮਸ਼ੀਨ ਤੇਰੀ ਹਜਾਮਤ ਕਰਦਾ ਅੱਜ। ਕਰਾਉਣੀ ਹਜਾਮਤ ਅੱਜ? ਹਾਂ ਬਾਈ।
ਉਹ ਮੈਂ ਇਹਨੂੰ ਲੈ ਜਾਊਂਗਾ, ਮੈਂ ਬਣਾ ਲਿਆਉਂਗਾ ਇਹਦੇ ਨਾਲ ਜਾ ਕੇ।
ਅੱਛਾ, ਨਾਈ ਕੋਲੋਂ ਜਾਣੀ, ਮੇਰੇ ਤੇ ਨਹੀਂ ਕਰਾਉਣੀ, ਤੈਨੂੰ ਪਤਾ ਮੈਂ ਬਹੁਤ ਤਕੜਾ ਉਹ ਐ।
ਉਹ ਦਾੜੀ ਵੀ ਆ।
ਹਾਂ, ਇੱਕ ਮੇਰੇ 'ਚ ਹੋਰ ਕਲਾ ਵੀ ਹੈਗੀ ਹੈ। ਨਾਰਵੇ ਭਾਈ ਮੈਂ ਨਾ ਬਹੁਤ ਵਾਲ ਕੱਟਦਾ ਇਹ।
ਉਹ ਆਇਆ ਤਾਂ ਸਾਡੇ ਨਾਲ ਤੇ ਬਾਜੂ ਬਾਜੂ ਬੰਦਾ ਠੀਕ ਹੈ।
ਹੂੰ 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 ਨਾਰਵੇ ਭਾਈ ਮੈਂ ਬਹੁਤ ਬੰਦਿਆਂ ਦੇ ਬਾੜੇ ਦੂੜੀ ਬਾਲ ਬੂਲ ਕੱਟਦਾ ਰਿਹਾ। ਉਹ ਬਾਈ ਐਡੇ ਛੋਟੇ ਜਿਹੇ ਟ੍ਰਿਕ ਜਿਹੀ ਹੈ। ਮੈਂ ਤਾਂ ਬਹੁਤ ਵਾਰੀ ਵੀਡੀਓ 'ਚ ਕਿਹਾ ਵੀ ਆਪਣੇ ਆਪ ਨੂੰ ਆਲ ਰਾਊਂਡਰ ਜਿਹਾ ਰੱਖੇ ਕਰੋ। ਰੱਬ ਨੇ ਇੱਕ ਕਲਾ ਪਾਈ ਆ ਵੀ ਜਦ ਇੱਕ ਵਾਰ ਕੋਈ ਚੀਜ਼ ਦੇਖ ਲੈਂਦਾ ਮੈਂ ਜਾਂ ਦੋ ਵਾਰ ਦੇਖ ਲੈਂਦਾ, ਤੀਹ ਵਾਰ ਮੈਂ ਉੱਦਾਂ ਦੀ ਬਣਾ ਦਿੰਦਾ। ਇਹ ਹੈ ਚੀਜ਼, ਇਹ ਸਾਰਿਆਂ 'ਚ ਹੋਣੀ ਚਾਹੀਦੀ ਹੈ। ਅੱਜ ਮਹਿਕ ਬੁਲਾਇਆ, ਮੈਂ ਕਿਹਾ ਵੀ ਤੂੰ ਫਿਰ ਚੱਕ ਰੇਹ ਦਾ ਸਮਾਨ। ਇਹਦੇ ਡ- ਡਲੀਆਂ ਜਿਹੇ ਭੁੱਲ ਬੈਠ ਕੇ ਮੈਂ ਕਿਹਾ
ਮੈਂ ਸੰਭਰ ਮੈਂ ਜਾਣਾ।
ਅੰਦਰ ਤੇ ਲਿਆ ਸੰਭਲ ਕੇ ਫਿਰ ਅੰਦਰ ਕਾ ਬਾਅਦ ਚ ਕਰ ਲੈਂਦਾ ਮੈਂ ਤੈਨੂੰ ਸਮਝਾ ਦੋ। ਥੋੜੀ ਹੋਰ ਸਫਾਈ ਜਿਹੀ ਵੀ ਕਰਨੀ ਆਪਾਂ ਨੇ, ਪਹਿਲਾਂ ਘਰ ਰੇਹ ਵਾਲਾ ਕੰਮ ਨਿਬੇੜ ਲਈਏ ਆਪਾਂ।
ਮੇਰੇ ਕਿੱਥੇ ਗਿਰ ਗਿਆ?
ਇਹ ਭਾਈ ਆਪਾਂ ਨੇ ਮੈਂ ਕਿਹਾ ਥੋੜਾ ਥੋੜੀ ਮੁੱਠੀ ਮੁੱਠੀ ਇੱਧਰ ਵੀ, ਚਲੋ ਮੈਂ ਬਾਅਦ ਚ ਆਪੇ ਪਾ ਲੈਂਦਾ ਲਿਫਾਫੇ 'ਚ ਭਰ ਕੇ ਨਾ। ਇਹ ਅਸੀਂ ਪਾਉਣ ਲੱਗੇ ਜੀ ਇੱਧਰ ਕੂਲਰਾਂ ਦੇ ਵਿੱਚ ਮੁੱਠੀ ਮੁੱਠੀ। ਹਰ ਪੰਦਰਾਂ ਦਿਨ ਦਸ ਦਿਨ ਬਾਅਦ ਰੇਹ ਦੀ ਮੁੱਠੀ ਚੱਲ ਰਹੀ ਇਹਨਾਂ ਦੇ ਵਿੱਚ। ਉਹ ਮੈਂ ਜਿਹੜੇ ਬੂਟੇ ਨਾ, ਉਹ ਜਿਹੜੇ ਮੇਰੇ ਉੱਧਰਲੇ ਬੂਟੇ ਮੈਂ ਤਿੰਨ ਸਾਲ 'ਚ ਤਿਆਰ ਕਰਤੇ, ਉਹ ਦਸ ਹੀ ਦਿਨ ਪੰਦਰਾਂ ਦਿਨ ਬਸ ਮੁੱਠੀ ਚੱਲਦੀ ਰਹਿੰਦੀ ਫਿਰ ਇਹਨਾਂ ਦੇ ਵਿੱਚ। ਇੱਧਰ ਇਹਨਾਂ ਦੇ ਵੀ ਆਹ ਆ ਵੀ ਬਹੁਤ ਸੋਹਣੇ ਹੋ ਰਹੇ, ਪਰ ਇਹਨਾਂ ਦੇ ਯਾਰ ਆਹ ਬੀਜ ਪਤਾ ਨਹੀਂ ਕਿਹੜਾ ਯਾਰ, ਉਹਨੂੰ ਥੋੜੇ ਮੋਟੇ ਜਿਹੇ ਹੁੰਦੇ ਜਾਈ ਜਾ ਰਹੇ ਆ। ਮੇਰੇ ਵਾਲੇ ਪਤਾ ਨਹੀਂ ਕਿਆ ਚੱਕਰ ਆ ਇਹ, ਪਤਾ ਨਹੀਂ ਕਿਹੜੀ ਹਾਈਬ੍ਰਿਡ ਬਰੀਡੀ ਆ ਇਹ, ਬ੍ਰੈਡ ਆ। ਪਰ ਇੱਕ ਹੈ ਜਿਹੜੀ ਮੈਂ ਚੀਜ਼ ਜ਼ਿਆਦਾ ਨੋਟਿਸ ਕੀਤੀ ਹੈ ਨਾ, ਜਿਹੜਾ ਇਹਨਾਂ ਦਾ ਪੱਤਾ ਨਾ ਚੌੜਾ ਜ਼ਿਆਦਾ ਤੇ ਮੇਰੇ ਵਾਲਿਆਂ ਦਾ ਬਰੀਕ ਪੱਤਾ। ਜਿੰਨਾ ਬਰੀਕ ਪੱਤਾ ਹੁੰਦਾ ਨਾ, ਉਨੀ ਗਰੋਥ ਜ਼ਿਆਦਾ ਹੁੰਦੀ ਉਹਨਾਂ ਦੀ। ਮੈਂ ਇਹ ਸੁਣੀ ਸੁਣੀ ਹੋਈ ਗੱਲ ਮੈਂ, ਇਹ ਚੌੜੇ ਪੱਤੇ ਨੂੰ ਇਹਨੇ ਐਨਰਜੀ ਜ਼ਿਆਦਾ ਖਿੱਚਣੀ ਬੂਟੇ ਨੇ, ਇਹਨੇ ਐਨਰਜੀ ਘੱਟ ਖਿੱਚਣੀ, ਇਹਨੇ ਵਧਣਾ ਤੇ ਫੁੱਲਣਾ ਜ਼ਿਆਦਾ। ਉਹ ਐਨਰਜੀ ਜਿਹੜੀ ਫਿਰ ਇਹਨਾਂ ਬੂਟੇ 'ਚ ਪੈ ਜਾਂਦੀ ਆ। ਸੁਣੀ ਹੈ ਬਾਈ ਗੱਲ ਇਹ, ਜਿੱਦਾਂ ਮੈਂ ਆਪਣੇ ਖੁਦ ਨਹੀਂ ਬਣਾਈ, ਇਹ ਗੱਲ ਦੱਸੀ ਕਿਸੇ ਨੇ ਵੀ ਚੌੜਾ ਪੱਤਾ ਨਹੀਂ ਤੇਰਾ ਛੋਟਾ ਪੱਤਾ ਵੀ ਇਹ ਦੇਖ ਵੀ ਗਰੋਥ ਕਿੱਦਾਂ ਹੋਣੀ ਹੈ। ਬਾਕੀ ਦੇਖਦੇ ਆ ਇਸ ਸਾਲ। ਜਿੰਨੀ ਮੈਂ ਇਸ ਸਾਲ ਇਹਨਾਂ ਬੂਟਿਆਂ ਦੀ ਗੌਰ ਕਰ ਰਿਹਾ, ਇੰਨੀ ਹਲੇ ਉਹਨਾਂ ਦੀ ਘ- ਘੱਟ ਕਰੀ ਤੀ, ਮੈਂ ਇੰਨੇ ਘੱਟ ਦੇਖੇ ਆ ਕਿ ਮੇਰੇ ਟੂਰ ਜ਼ਿਆਦਾ ਰਹੇ ਤੇ ਹੁਣ ਮੈਂ ਫਿਰ ਇਹਨਾਂ ਪਰੇ ਹਲੇ ਜਦ ਮੈਂ ਆ ਜਾਂਦਾ ਤੇ ਫਿਰ ਇਹਨਾਂ ਪਰੇ ਹੁੰਦਾ ਮੈਂ। ਹੁਣ ਗੁੱਜਰ ਬਾਈ ਦੀ ਲਾ ਕੇ ਥੋੜ੍ਹੀ ਥੋੜ੍ਹੀ ਗੁਡਾਈ ਕਰਾਉਣੀ ਆ।
ਤੇ ਆਪਣੀ ਇੱਕ ਅੱਜ ਹੋਰ ਵੀਡੀਓ ਬਣੂਗੀ, ਇੱਥੇ ਬੰਦੇ ਉਹ ਬੁਲਾ ਰਿਹਾ ਮੈਂ, ਜਿਹੜਾ ਮਸ਼ੀਨ ਜੀ ਨਾਲ ਹੀ ਬੀਜਦੇ ਹੈਗੇ ਆਪਣੇ, ਕੀ ਕਹਿੰਦੇ ਹੁੰਦੇ ਆ, ਮਸ਼ੀਨ ਵਾਲੀ ਬਿਜਾਈ ਜੋ ਆਪਣੀ, ਉਹ ਵੀਡੀਓ ਆਪਾਂ ਦੂਜੇ ਜਾਨ ਮਹਿਲ ਚੈਨਲ ਪਾਉ, ਆਪਣੀ ਘੈਂਟ ਵੀਡੀਓ ਹੋਣੀ ਆ ਉਹ, ਤੇ ਉਹ ਆਪਾਂ ਪਾਵਾਂਗੇ ਉਹਦੇ ਪਰ, ਦੂਜੇ ਮਹਲ ਜਾਨ mahal vlog ਪਰ ਪਾਵਾਂਗੇ ਵੀਡੀਓ, ਹੋਰ ਇਨਫੋਰਮੇਸ਼ਨ ਵੀਡੀਓ ਹੋਣੀ ਹੈ। ਜਿਹੜੀ ਜੀਰੀ ਮਸ਼ੀਨ ਨਾਲ ਬੀਜੀ ਜਾਂਦੀ ਹੈਗੀ ਉਹ ਪਾਉਣੀ ਆਪਾਂ ਨੇ। ਹੁਣ ਇਹਦੇ ਵਿੱਚ ਨਾ ਥੋੜ੍ਹਾ ਥੋੜ੍ਹਾ ਕੱਖ ਜਿਹਾ ਹੋ ਗਿਆ, ਇਹ ਵੀ ਅੱਜ ਕਹੀ ਦੇ ਨਾਲ ਪਟਾ ਕੇ ਥੋੜ੍ਹੇ ਥੋੜ੍ਹੇ ਜਿਹੇ ਜਿੱਦਾਂ ਵਿੱਚ ਉਹ ਕੱਖ ਜਿਹਾ ਵੀ ਟਕ ਟਕ ਮਰਵਾ ਦਵਾਂ ਇਹਦੇ ਪਰ ਵੀ, ਨਹੀਂ ਫਿਰ ਵਾਧਾ ਜਿਹਾ ਵਧੀ ਜਾਣਾ ਇਹਦਾ। ਇਹ ਕਰਾਂਗੇ ਹਲੇ। ਚਲ ਹੁਣ ਤਾਂ ਚੱਲਦੇ ਮਹਿਕ ਕੋਲ ਯਾਰ, ਕਿਸੇ ਨੇ ਲਿਫਾਫਾ ਪਤਾ ਨਹੀਂ ਉੱਧਰ ਕੋਈ ਚੱਕ ਕੇ, ਪਤਾ ਨਹੀਂ ਕੁੱਤਾ ਚੱਕ ਲਿਆ, ਇਹ ਇਹ ਬ੍ਰੈਡ ਚੱਕਿਆ ਹੋਇਆ ਚੱਕਿਆ ਹੋਇਆ ਉਹ ਬ੍ਰੈਡ ਗਏ ਹੋਏ ਆ। ਇਹ ਅੱਜ ਇਹ ਤਾਂ ਰਾਤ ਯਾਰ ਦੋਸਤ ਆਏ ਹੋਣੇ ਆ, ਉਹਨਾਂ ਨੇ ਕਰਿਆ ਹੋਣਾ ਬਾਹਰ ਸਿੱਟਤਾ ਹੋਣਾ ਲਿਫਾਫਾ ਫਿਰ। ਤੇ ਕੁੱਤੇ ਕੱਤੇ ਬਹੁਤ ਆਉਂਦੇ ਆ, ਉਹਨਾਂ ਦੇ ਆਉਣ ਦੇ ਯਾਰ ਕਲਾਸ ਲਾਉਂਦਾ ਥੋੜ੍ਹੀ ਜਿਹੀ। ਤੂੰ ਤਾਂ ਘਰਾਂ ਬਹਿ ਜੇ ਕਰ ਪੱਖੇ ਥੱਲੇ, ਦੋਨਾਂ ਸਾਈਡ ਤੇ ਕਰ ਲਾ। ਮੈਂ ਹੋ ਗਿਆ ਪੂਰਾ ਰਲ ਗਿਆ ਵਿੱਚ ਇਹਦੇ ਸੋਡੀਅਮ, ਪੋਟਾਸੀਅਮ, ਯੂਰੀਆ, ਡਾਇਆ। ਮੈਂ ਕਿਹਾ ਇਸ ਹਿਸਾਬ ਨਾਲ ਪਾਉਣਾ ਤਾਂ ਇਹ ਹੈਂ, ਇਸ ਹਿਸਾਬ ਨਾਲ ਮੁੱਠੀ ਚੱਲੇ ਤੇਰੀ, ਇੱਧਰ ਵੀ ਪੈ ਜਾਵੇ ਤੇ ਇੱਧਰ ਵੀ ਪੈ ਜਾਵੇ, ਦੋਨਾਂ ਵਿੱਚ ਇਹ ਤੇਰੇ ਤਿੰਨ ਝੋਲੀਆਂ ਬਣ ਜਾਣੀਆਂ। ਉਸ ਹਿਸਾਬ ਨਾਲ ਮੁੱਠੀ ਰੱਖੀ, ਥੋੜ੍ਹੀ ਜ਼ਿਆਦਾ ਵੱਡੀ ਨਾ ਰੱਖੀ, ਜਿੰਨੀ ਆਪਾਂ ਪਹਿਲਾਂ ਮੁੱਠੀ ਮੁੱਠੀ ਮਾਰੀ ਉਹ ਤੋਂ ਥੋੜ੍ਹੀ ਜਿਹੀ ਮੁੱਠੀ ਘਟਾ ਲਈ ਪਿਛਲੀ ਮੁੱਠੀ ਨਾਲੋਂ।
ਇਹ ਤਾਂ ਬਹੁਤ ਹੈ।
ਗੁੱਜਰ ਬਾਈ ਨੇ ਤਾਂ ਕੈਲਕੂਲੇਟਰ ਹੈਗਾ ਤਾਂ ਤਕੜਾ, ਹੁਣ ਕਿਆ ਕਰੇ ਗੁੱਜਰ ਬਾਈ ਥੋੜ੍ਹਾ ਸਾਡਾ ਬਿਮਾਰ ਚੱਲ ਰਿਹਾ
ਨਹੀਂ ਤਾਂ ਮੈਂ ਸਾਰਾ।
ਸਾਰਾ, ਨਹੀਂ ਗੁੱਜਰ ਬਾਈ ਨੇ ਕਰ ਦੇਣਾ ਤਾਂ ਕੰਮ ਇਹ। ਸਵੇਰ ਦੇ ਟਾਈਮ ਹੋ ਚੁੱਕੇ, ਮੈਂ ਉੱਧਰ ਵੀਡੀਓ ਵੀ ਐਡਿਟ ਕਰ ਰਿਹਾ, ਆਪਣਾ ਕੰਮ ਵੀ ਕਰਦੇ ਨਾਲ ਨਾਲ ਸਾਰੇ, ਤਾਂ ਹੀ ਤੁਹਾਡੇ ਤੱਕ ਫਿਰ ਵੀਡੀਓ ਆਉਂਦੀ ਆ ਭਾਈ। ਇਹ ਆਪਣਾ ਦਫ਼ਤਰੀ ਕੰਮ ਵੀ ਇੱਥੇ ਦਫ਼ਤਰੀ ਆਪਾਂ ਨਾਲੇ ਲਿਆਏ ਤੇ ਵੱਜ ਗਏ ਜੀ, ਟਾਈਮ ਹੋ ਗਿਆ। ਦੇਖੋ ਇੱਥੇ ਚਾਨਣਾ ਕਰਕੇ ਦੇਖੀਏ, ਸੱਤ ਵੱਜ ਚੱਲੇ। ਅਸੀਂ ਇੱਥੇ ਪੂਰੇ ਛੇ ਵਜੇ ਆ ਗਏ ਤੇ ਛੇ ਵਜੇ ਆ ਕੇ ਤੁਹਾਨੂੰ ਦਿਖਾ ਦਿੰਦੇ ਆ ਵੀ ਇੱਕ ਮੁੱਠੀ ਮੁੱਠੀ ਰੇਹ ਦੀ ਪਾਤੀ ਅਸੀਂ ਇੱਧਰ, ਉਹ ਦਿਖਾ ਕੇ ਆਉਂਦਾ ਇਹਨਾਂ ਦੇ ਵਿੱਚ, ਇਹਨਾਂ ਦੇ ਵਿੱਚ ਨਾ ਸਰੋਂ ਦੀ ਜਿਹੜੀ ਖਲ ਨਹੀਂ ਹੁੰਦੀ ਖਲ, ਉਹਦੀ ਮੁੱਠੀ ਮੁੱਠੀ ਆ ਕੇ ਮਹਿਕ ਨੇ ਪਹਿਲਾਂ ਪਾ ਦਿੱਤੀ ਇਹਦੇ ਵਿੱਚ। ਜੇ ਇੱਥੇ ਦਿਖਿਆ ਆ ਪਾਈ ਹੋਈ ਆ ਖਲ, ਦੇਖੋ ਮੁੱਠੀ ਮੁੱਠੀ ਪਾ ਤੀ ਇਹਦੇ ਵਿੱਚ ਸਾਰਿਆਂ 'ਚ। ਇਹ ਨਹੀਂ ਵੀ ਸੱਤ ਵਜੇ ਆਏ ਆ, ਉੱਠ ਮੈਂ ਪੰਜ ਵਜੇ ਦਾ ਖੜਿਆ ਤਾ, ਮੈਂ ਪੰਜ ਵਜੇ ਆ ਕੇ ਸਾਢੇ ਕੁ ਪੰਜ, ਸਾਢੇ ਕੁ ਸਵਾ ਕੁ ਪੰਜ ਉੱਠ ਖੜਿਆ ਤਾ ਮੈਂ। ਤੇ ਹੁਣ ਮਹਿਕ ਵੀ ਉੱਠਣ, ਮਹਿਕ ਨੂੰ ਕਿਹਾ ਮੈਂ ਅੱਧਕ ਪਾਈ ਹੋਈ ਇੱਥੇ ਆ, ਉਹ ਕਢਾ ਗਏ ਭਲਵਾਨ। ਯਾਰ ਆਹ ਪਤਾ ਨਹੀਂ ਕਿਆ ਹੋ ਗਿਆ, ਇਹ ਦੇਖਦੇ ਆ ਕਿਆ ਚੱਕਰ ਹੈ। ਇਹ। ਤਾਂ ਯਾਰ ਇਹਦੇ ਉੱਪਰ ਤਾਂ ਨਾ ਪਾਣੀ ਦੀ ਪੱਤਾ ਗਿਰਿਆ ਹੋਇਆ, ਪਾਣੀ ਪੂਣੀ ਦਾ ਟਿੱਕਾ ਗਿਰਿਆ ਹੋਇਆ। ਬਾਕੀ ਦੇਖਦਾ ਮੈਂ ਕਹਿੰਦਾ, ਮੈਂ ਉਹਨੂੰ ਸਮਝਾਉਂਦਾ। ਉਹ ਕਹਿੰਦਾ ਪਤਾ ਨਹੀਂ ਕਿਆ ਹੋਊ ਜਿਹੜਾ ਆਹ ਗਿਰਿਆ ਹੋਇਆ ਨਾ ਵਿੱਚ, ਆਹ ਦਾਗ ਜਿਹਾ ਪਿਆ ਹੋਇਆ, ਇਹ ਪਾਣੀ ਦੇ ਛਿੱਟਾ ਹੈ ਕੋਈ। ਉਹ ਤਾਂ ਮੈਂ ਕਿਹਾ ਪਾਣੀ ਦੇ ਛਿੱਟਾ ਵਿੱਚ, ਪਾਣੀ ਦੇ ਛਿੱਟਾ ਗਿਰਿਆ ਹੋਇਆ ਵਿੱਚ ਉਹ ਕੋਈ ਕੋਈ ਜਿਹੜੇ ਵਿੱਚ ਦਾਗ ਜਿਹੇ ਨਹੀਂ ਪਏ ਹੋਏ ਹੈਗੇ, ਉਹ ਤਾਂ ਪਾਣੀ ਦੇ ਛਿੱਟਾ। ਉਹ ਤਾਂ ਉਹਨਾਂ ਦਾ ਚੱਕੀ ਵਾਲਿਆਂ ਦਾ ਮੁੰਡਾ, ਉਹ ਚੱਕੀ ਵਾਲਿਆਂ ਦਾ ਮੁੰਡਾ ਜਾ ਰਿਹਾ ਉੱਧਰ, ਉਹ ਜਾ ਰਿਹਾ ਉੱਧਰ।
ਸਰਨੇ ਤਾਂ ਇੱਕ ਦਾ ਸਰਫਾ ਕਰਦਾ, ਉਹ ਇੱਕ ਦਾ ਸਰਫਾ ਕਰਦਾ ਸਰਨੇ ਦੇ ਤਾਂ।
ਸਰਵੇ ਵਾਲੇ ਆਏ ਹੋਏ ਆ। ਸਰਫਾ ਨਹੀਂ ਸਰਵਾ।
ਆ ਇਹਨੇ ਕਰਦਾ ਅੱਜ ਮਿਸਤਰੀ ਲਾਉਣਾ ਹੁਣ ਇਹਦੇ।
ਚੱਲ ਮੈਂ ਦੇਖਾਂ, ਤੈਨੂੰ ਸਮਝਾਵਾਂ।
ਬੰਦਾ ਨੇ ਦੋ ਗੇਰਾਂ ਬੀਜ ਦਾ ਲੈਣੇ ਆ, ਦੋ ਗੇਰਾਂ ਤੇ ਗੜਾਈ ਕਰੀ ਹੋਈ ਆ ਇਹਦੇ ਚ ਬੇਸ਼ੱਕ ਪਾ ਦੀ ਪਹਿਲਾਂ ਨਾ ਪਾਈ
ਦੇਖ ਦੇਖ ਹੈ ਤੈਂ ਖੜਾ ਲੈਣੀ। ਇਹ ਮੈਂ ਕਿਹਾ ਚੱਲਿਆ ਆਪਣੇ ਆਈਡੀ ਨਾਲ ਪਾਉਣ ਚੱਲਿਆ,
ਉਹ ਰਹਿੰਦੇ ਆ
ਕਹਿੰਦਾ ਮੈਂ ਉੱਧਰ ਤੇ ਇੱਧਰ ਨੂੰ ਆਉਂਗਾ ਮੈਂ। ਚਲ ਕੋਈ ਨਹੀਂ, ਮਾਰ ਲੈਣ ਦੇ, ਇੱਕੋ ਗੱਲ ਹੈ।
ਅੱਠ ਮੁੱਠ
ਭਾਵੇਂ ਭਾਵੇਂ ਇੱਧਰ ਤੋਂ ਉੱਧਰ ਨੂੰ ਚਲੀ ਜਾ, ਭਾਵੇਂ ਉੱਧਰ ਤੇ ਇੱਧਰ ਨੂੰ ਆ ਜਾ, ਗੱਲ ਤਾਂ ਇੱਕੋ ਹੈ।
ਗੱਲ ਤਾਂ ਇੱਕੋ ਆ। ਚੱਕਰ ਤੋਂ ਵਿਚਾਲੇ ਆ।
ਹਾਂ, ਉਹ ਤਾਂ ਭਾਵੇਂ ਉੱਧਰ ਨੂੰ ਪੈ ਜਾ, ਉੱਧਰ ਨੂੰ ਪੈ ਜਾ। ਕਹਿੰਦੇ ਉਹ ਜਿਹੜਾ ਆਪਾਂ ਕਿਰਿਆ ਕਰਦੇ ਉਹ ਤਾਂ ਗੱਭੇ ਹੀ ਰਹਿਣੀ ਹੈ। ਕਹਿਣ ਦਾ ਭਾਵ ਤੁਹਾਨੂੰ ਸਮਝਾ ਦਿੰਦਾ ਇੱਧਰ ਨੂੰ, ਮੰਜੇ ਦੇ ਆਪਾਂ ਉਹ ਸਾਈਡ ਸਿਰ ਰੱਖ ਲਏ, ਭਾਵੇਂ ਸਿਰ ਉਹ ਰੱਖ ਲਏ, ਆਪਣਾ ਗੱਭਾ ਤਾਂ ਗੱਭੇ ਰਹਿਣਾ। ਇੱਦਾਂ ਇਸ ਨੂੰ ਮਹਿਕ ਨੂੰ ਕਹਿੰਦੇ ਭਾਵੇਂ ਉੱਧਰ ਤੇ ਸ਼ੁਰੂ ਹੋ ਜਾ, ਭਾਵੇਂ ਇੱਧਰ ਤੇ ਸ਼ੁਰੂ। ਇੱਥੇ ਤੇ ਮੈਂ ਦੱਸ ਦੇਣਾ ਥੋੜ੍ਹਾ ਜਿਹਾ ਇਹਨੂੰ ਵੀ ਇੰਨੇ ਨੰਗ ਪਾਉਣਾ। ਉਹ ਲੱਗ ਗਿਆ ਜਾ ਕੇ। ਹੂੰ, ਆਹ ਲੱਗ ਗਿਆ ਇੱਧਰ ਨਾ। ਹੁਣ ਦੇਖਦੇ ਆ ਉਹਨੂੰ, ਹੁਣ ਦੇਖਦੇ ਤਾਂ ਆਈਡੀਆ ਦੇਖਦੇ ਵੀ ਇਹਨੇ ਪੂਰਾ ਬਰਾਬਰ ਪਾਉਂਦਾ। ਹੁਣ ਇਹਨੇ ਪਿਛਲੀ ਵਾਰ ਨੇ ਦੋ ਵਾਰ ਪਾ ਲਿਆ, ਬੰਦੇ ਨੂੰ ਹਿਸਾਬ ਕਿਤਾਬ ਆ ਜਾਂਦਾ ਹੈ ਗੁੱਜਰ ਬਾਈ, ਵੀ ਹਿਸਾਬ ਕਿਤਾਬ ਆ ਜਾਂਦਾ ਵੀ ਕਿੰਨੀ ਕੁ ਮੁੱਠੀ ਰੱਖਣੀ ਹੈ।
ਹੂੰ
ਜਿੱਦਾਂ ਇਹਨੂੰ ਮੈਂ ਕਿਹਾ ਮੁੱਠੀ ਹੈ ਨਾ, ਹਿਸਾਬ ਜਿਹੀ ਰੱਖਣੀ ਹੈ। ਵੀ ਪਹਿਲਾਂ ਅਸੀਂ ਐਡੀ ਐਡੀ ਮੁੱਠੀ ਰੱਖੀ, ਹੁਣ ਇੰਨੀ ਕੁ ਰੱਖੀ। ਮੈਂ ਕਿਹਾ ਪੌਣੀ ਕੁ ਮੁੱਠੀ ਰੱਖੀ ਹੱਥ ਦੇ ਵਿੱਚ, ਪੌਣੀ ਦੀ ਥੋੜ੍ਹੀ ਘੱਟ ਕਿਸੇ 'ਚ, ਉਹ ਚੀਜ਼ ਹਿਸਾਬ ਨਾਲ ਰੱਖੀ। ਪਰ ਅੱਜ ਕੱਲ੍ਹ ਦੇ ਨਿਆਣੇ ਨਾ ਥੋੜ੍ਹਾ ਜਿਹਾ ਮੈਂ ਦੇਖਿਆ ਵੀ ਦਿਮਾਗ ਜਿਹਾ ਨਹੀਂ ਵਰਤਦੇ ਹੈਗੇ ਆਪਣਾ। ਕਈ ਮੈਂ ਦੇਖੇ ਨਿਆਣੇ ਹੈਗੇ ਆ ਡਿਵੈਲਪ ਬਹੁਤ ਆ, ਇੱਕ ਵਾਰ ਗੱਲ ਕਰਦੇ ਕੈਚ ਕਰਦੇ ਨੇ। ਜਿੱਦਾਂ ਹੁਣ ਝੋਲੀ ਚੱਕਣ ਦਾ, ਬੜੀਆਂ ਚੀਜ਼ਾਂ ਮੈਂ ਦੇਖਦਾ ਹੁੰਦਾ ਅੱਜ ਕੱਲ੍ਹ ਦੇ ਨਿਆਣਿਆਂ ਦੇ ਵਿੱਚ ਨਾ, ਜਿੱਦਾਂ ਇਹਨਾਂ ਦੀਆਂ ਮਾਵਾਂ ਨੇ ਬਹੁਤ ਸੋਲ ਸੋਹਲ ਬਣਾ ਲਏ ਹੁੰਦੇ ਆ ਵੀ ਉਹ ਨਹੀਂ ਕੰਮ ਕਰਦਾ ਤੈਂ ਵੀ ਨਹੀਂ ਜਾਣਾ ਹੈਗਾ, ਉਹ ਨਹੀਂ ਕਰਦਾ ਵੀ ਨਹੀਂ ਜਾਣਾ ਹੈਗਾ। ਮੈਂ ਹੌਲੀ ਹੌਲੀ ਮੈਂ ਤਾਂ ਇਹ ਸੋਚਦਾ ਜਦੋਂ ਫਿਰ ਇਹਨਾਂ ਦੇ ਗਲ 'ਚ ਢੋਲ ਪੈਣਾ ਨਾ ਜਾਣ ਤੋਂ ਬਾਅਦ, ਅਸੀਂ ਇੱਕ ਪੀੜ੍ਹੀ ਬਦਲਣੀ, ਫਿਰ ਅਸੀਂ ਵੀ ਜਾਣਾ, ਸਭ ਨੇ ਆਉਣਾ ਜਾਣਾ, ਚੱਲਦੇ ਚੱਲਿਆ ਨਾ ਜ਼ਿੰਦਗੀ ਦੇ ਵਿੱਚ, ਠੀਕ ਨਹੀਂ ਬਾਈ? ਜਦ ਫਿਰ ਗਲ 'ਚ ਢੋਲ ਪੈਣਾ, ਮੈਂ ਜੇ ਗਲ 'ਚ ਢੋਲ ਪੈਣਾ ਫਿਰ ਵਜਾਉਣਾ ਪੈਣਾ ਵੀ।
ਹੂੰ, ਇਹ ਤਾਂ ਹੈ ਉਹ ਆ।
ਹਾਂ, ਕਿ ਅਸੀਂ ਵੀ ਹੁਣ ਜਾਣਾ ਹੀ ਭਾਈ, ਤੁਸੀਂ ਸਾਹਮਣਾ ਬਾਅਦ ਵਿੱਚ।
ਇਹ ਤਾਂ ਹੈ ਉਹ, ਚੱਲ ਜਿਹੜਾ ਆਇਆ ਉਹਨੇ ਜਾਣਾ ਹੀ ਆ ਵੀਰ।
ਹੂੰ ਉਹਨਾਂ ਜਾਣਾ ਹੀ, ਜਿਹਨੇ ਆਉਣਾ ਉਹਨੇ ਜਾਣਾ ਹੀ। ਇਹ ਤਾਂ ਸ- ਅਟਲ ਸੱਚਾਈ ਹੈ। ਕਈ ਨੇ ਹੁਣ ਕਹਿਣਾ ਭਾਈ ਕਿੱਦਾਂ ਦੀਆਂ ਗੱਲਾਂ ਕਰਦੇ। ਇਹ ਗੱਲਾਂ ਇਹ ਸ- ਇਹ ਸੱਚਾਈ ਤਾਂ ਭੱਜੀਏ ਨਾ ਆਪਾਂ। ਜਿਹੜੀਆਂ ਗੱਲਾਂ ਸੱਚੀਆਂ ਤਾਂ ਸੱਚੀਆਂ, ਇਹ ਤਾਂ ਇਹਨੂੰ ਕੋਈ ਬਦਲ ਨਹੀਂ ਸਕਦਾ ਹੈਗਾ। ਬਾਹਰੋਂ ਆਪ ਹਾਂ, ਬਾਹਰੋਂ ਆਪੂ ਹੀ ਆਪਣੀ ਤੂੰ ਚੱਲ ਮੈਂ ਆਇਆ ਪਿੱਛੇ ਆ ਗੌੜ ਪਛੋੜ ਹੋਈ ਜਾਂਦਾ ਇਹ।
ਮੇਲਾ ਦੇਖਣ ਆਏ ਹੋਏ ਆ ਅਸੀਂ।
ਤੇ ਫਿਰ ਹੁਣ ਆਪਾਂ ਭਾਈ ਅੱਜ ਦੀ ਲਾਈਵ ਵੀਡੀਓ ਬੰਦ ਕਰ ਲੈਂਦੇ ਆ ਤੇ ਮੈਂ ਥੋੜਾ ਕੰਮ ਕਰ ਲਵਾਂ ਜਦ ਤੱਕ ਮੈਂ ਕਹਿੰਦਾ ਰੇਹ ਪਾ ਦੇਣਾ। ਗੁੱਜਰ ਬਾਈ, ਤੂੰ ਫਿਰ ਅੰਦਰ ਤੇ ਸਫਾਈ ਤੇ ਸ਼ੁਰੂ ਹੋ ਜਾ ਫਿਰ ਮਾੜਾ ਜਿਹਾ ਨਾ, ਅੰਦਰ ਝਾੜੂ ਝੂੜੂ ਜਿਹਾ ਮਾਰ ਦਿਆਂ ਚੰਗੀ ਤਰ੍ਹਾਂ ਤੇ ਮੋਟਰ ਦੀ ਫਿਰ ਸਫਾਈ ਸਫੂਈ ਕਰਦੇ ਰਹਿੰਦੇ ਹੁੰਦੇ ਅਸੀਂ ਨਾ, ਫਿਰ ਵਧੀਆ ਬਣਾ ਕੇ ਰੱਖੀ ਦੀ, ਐ ਨਹੀਂ ਹੈ।
ਹਾਂਜੀ ਹਾਂਜੀ, ਮੈਂ ਤਾਂ
ਮੈਂ ਗੰਦ ਮੰਦ ਮੁੰਡਿਆਂ ਸਾਰੇ ਚੁਕਾਉਂਦਾ ਰਹਿੰਦਾ।
ਗੰਦ ਮੰਦ ਰਾਤ ਬਹੁਤ ਚੱਕਿਆ ਹੋਇਆ ਪਿੱਛਾ ਤੇ।
ਰਾਤ ਨੂੰ ਅੰਡੇ ਵੀ ਖਾਧੇ ਇਹਨਾਂ ਨੇ।
ਹੋਰ ਕੁੜੀ ਚੋਦ ਦੇ ਸਾਰਾ ਕੁਝ ਉੱਥੇ ਹੀ ਛੱਡ ਕੇ ਬੈੱਡ ਪਰੇ ਬੋਤਲਾਂ ਬੋਤਲਾਂ।
ਮਤਲਬ ਭਾਈ ਤੁਹਾਨੂੰ ਜੇ ਤੁਸੀਂ ਵੀਡੀਓ ਦੇਖਦੇ ਗੁੱਜਰ ਬਾਈ ਗਾਲਾਂ ਕੱਢਦੇ, ਇੱਧਰ ਗੰਦ ਨਾ ਪਾਉਣ ਦੇ ਉਹਨਾਂ ਨੂੰ। ਮੈਂ ਕਹਿੰਦਾ ਅੱਜ ਮੈਂ ਮਾੜਾ ਜਿਹਾ ਜਦ ਮਾੜਾ ਜਿਹਾ ਹੁੰਦਾ ਥੋੜਾ ਜਿਹਾ ਨਾ ਇਕੱਠਾ ਕਰਕੇ ਸਾਈਡ 'ਤੇ ਰੱਖ ਦਿਆ ਕਰੋ ਯਾਰ। ਚਲੋ ਜੀ, ਲਾਈਵ ਵੀਡੀਓ ਬੰਦ ਕਰਦੇ ਆਪਾਂ। ਇੱਦਾਂ ਦੀ ਲਾਈਵ ਵੀਡੀਓ ਆਪਾਂ ਪਾਉਂਦੇ ਰਵਾਂਗੇ। ਧੰਨਵਾਦ ਜੀ।